ਕੰਮ ਕੋਈ ਨਹੀਂ ਕੀਤਾ ਹੈਗਾ।
ਉਹ ਤੇਰੀ, ਤੂੰ ਤੁਰਿਆ ਕਿਆ ਨੂੰ ਓਏ?
ਇੱਥੇ
ਉਹ ਭਰਾਵਾ ਕੀ ਹੋ ਗਿਆ?
ਥੱਪੜ ਮਾਰਨ ਵਾਲੇ ਹੋਏ ਸਾਲੇ ਦੇ ਸਰਪੰਚ ਦੇ ਮੁੰਡੇ ਦੇ। ਇੱਟ ਚੱਕੀ ਇੱਟ।
ਚੰਗੀ ਤਰ੍ਹਾਂ ਘੋਟ। ਕਿੱਦਾਂ ਦੀ ਆ ਹੁਣ ਦੱਸੋ, ਕਿੱਦਾਂ ਦੀ ਓਏ?
ਦੱਸ ਮੈਨੂੰ ਕਿੱਥੇ ਐ ਨੀ ਜੱਟ ਦਾ ਮੁਕਾਬਲਾ, ਦੱਸ ਮੈਨੂੰ ਕਿੱਥੇ ਐ ਨੀ ਜੱਟ ਦਾ ਮੁਕਾਬਲਾ।
ਲਓ ਵੀ ਲੱਗੇ ਐਤਕੀ ਫੇਰ ਛਬੀਲ ਲਾਉਣ, ਹਰ ਸਾਲ ਦੀ ਤਰ੍ਹਾਂ ਐਤਕੀ ਵੀ ਲੱਗੇ ਛਬੀਲ ਲਾਉਣ ਜੇ ਆਰ ਕਾਲਜ ਬਾਹਰ। ਚਲੋ ਵੀ ਚਲੀਏ ਪਹਿਲਾਂ ਭਾਂਡੇ ਇਕੱਠੇ ਕਰਨ, ਭਾਂਡੇ ਇਕੱਠੇ ਕਰ ਚਲੀਏ।
ਚੌਧਰੀ ਪਹਿਲਾਂ ਦੋ ਸੌ ਦੇ
ਲੈ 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 ਚੱਲ ਚਲੀਏ ਓਏ।
ਵੀਰਵਾਰ ਵੀਰਵਾਰ ਕੱਲ ਨੂੰ ਚੌਧਰੀ
ਲਓ ਵੀ ਪਹਿਲਾਂ ਚੱਲੇ ਆ ਜੀ ਭਾਂਡੇ ਲੈਣ ਆਪਾਂ ਸਾਰੇ, ਤੇ ਗੁਰਦੁਆਰੇ ਜਾਵਾਂਗੇ, ਉੱਥੋਂ ਪਤੀਲੇ ਵਗੈਰਾ ਸਾਰੇ ਲੈ ਕੇ ਆਵਾਂਗੇ ਤੇ ਫਿਰ ਇੱਥੇ ਲਾਵਾਂਗੇ ਕੱਲ੍ਹ ਨੂੰ ਛਬੀਲ, ਉਹ ਵੀ ਨਾਲ ਹੀ ਵਿੱਚ ਵਿੱਚ ਬਲੌਗ ਲਾ ਦਿਆਂਗੇ। ਦੇਖਦੇ ਰਹੋ ਵਲੌਗ ਤੇ ਲਾਈਕ ਸਬਸਕ੍ਰਾਈਬ ਜ਼ਰੂਰ ਕਰ ਦਿਓ ਚੈਨਲ ਨੂੰ।
ਥਾਲੇ ਸਮਾਨ ਪਾ ਦੋ, ਕੇਤਲੀਆਂ ਥੱਲੇ ਆ ਜਾਣੀਆਂ,
ਤੂੰ ਪਰਾਤ ਫੜ ਕੇ ਖੜਾ ਆ,
ਰਾਤ ਉੱਤੇ ਆ ਜਾਣੀਆਂ। ਭਰਾ ਭਰਾ ਫੜਾ ਭਰਾ ਫੜਾ।
ਚਕਾ ਚਕਾ ਜਲਦੀ ਗੋਸ਼ਾ ਚਕਾ, ਉੱਤੇ ਖੜਾ ਆ। ਹਾਂ ਮੁੰਡੇ ਸੇਵਾ ਕਰਦੇ ਪਏ ਆ, ਅਸਲੀ ਸੇਵਾ ਆਹੀ ਕਰਦੇ ਆ। ਸਮਾਨ ਕਢਾ ਲਿਆ ਆ, ਚਲੀਏ ਹੁਣ ਰਖਾਣ ਡੇ ਆ ਤੇ ਚਲੀਏ ਫਿਰ ਕਾਲਜ ਨੂੰ। ਸ਼ੁਕਰ ਆ ਇਹਨੇ ਵੀ ਕੰਮ ਨੂੰ ਹੱਥ ਪਾਇਆ। ਉਦੋਂ ਦਾ ਵੀਡੀਓ, ਉਦੋਂ ਦਾ ਫੋਨ ਤੇ ਲੱਗਾ ਸੀਗਾ, ਸਾਰੇ ਸਬੂਤ ਪਏ ਆ।
ਓਏ ਮੇਰੀ ਗੱਲ ਸੁਣ ਲੈ, ਭਾਂਡੇ ਸਾਰੇ ਧੋ ਕੇ ਦੋ ਜਾਣੇ ਆ।
ਨਹੀਂ ਤਾਂ ਲੱਭਣੇ ਸਾਨੂੰ ਪੈਣੇ ਆ, ਨਹੀਂ ਤਾਂ ਲੱਭਣੇ ਸਾਨੂੰ ਤਿੰਨਾਂ ਨੂੰ ਪੈਣੇ ਆ। ਸੇਵਾਦਾਰ ਆ ਇਹ, ਸੇਵਾਦਾਰ ਇੰਦਰ ਸੇਵਾਦਾਰ ਆ ਇਹ।
ਸੇਵਾਦਾਰ ਸੇਵਾਦਾਰ। ਓਕੇ ਜੀ ਓਕੇ, ਧੰਨਵਾਦ ਜੀ। ਨੌ ਵਜੇ
ਇੱਧਰ ਕੰਮ ਦੀ ਗੱਲ ਕਰਨ ਡੇ ਆ, ਟੈਂਕਰ ਦੀ ਆ, ਉਧਰ ਉਹ ਸਾਈਕਲ ਤੇ ਲੱਗਾ ਗੇੜੀਆਂ ਕੱਢਣ, ਵਾਪਸ ਆਊਗਾ ਫੇਰ ਦਿਖਾਲਦੇ ਆ।
ਬਸ ਟੈਂਕਰ ਕੱਲ ਸਵੇਰੇ ਆ ਜਾਣਾ ਫਿਰ। ਗਲਾਸ ਤੁਸੀਂ ਲਿਆ। ਓਏ ਸੱਤ ਵਜੇ ਕੌਣ ਆਉਂਦਾ ਸੱਤ ਸਵੇਰੇ? ਓਏ ਇਹਨੂੰ ਲੈ ਕੇ ਕਿੱਟਾਂ ਲਿਆ ਜਾ ਕੇ ਆਪਣੀਆਂ।
ਕੀ ਹੋਇਆ? ਇਹ ਰੋਈ ਕਦੀ ਜਾਂਦਾ?
ਕਹਿੰਦਾ ਕਿੱਟ ਲੈ ਕੇ ਦੇ ਮੈਨੂੰ।
ਖਿਜਿਆ ਕਦੇ ਆ?
ਪੂਰੀ ਚਲਾ ਗਿਆ।
ਫਲੈਕਸ ਬਣਾਉਣ ਗਏ ਜੀ। ਉਹ ਗੁਰੀ ਉੱਥੇ ਕੀ ਕਰਦਾ?
ਮੇਰੀ ਗੱਲ ਸੁਣੋ, ਤੁਸੀਂ ਅੱਠ ਵਜੇ ਪਹੁੰਚ ਜਾਣਾ, ਮੈਂ ਸੱਤ ਵਜੇ ਆ ਜਾਣਾ ਆ। ਅੱਠ ਵਜੇ ਪਹੁੰਚ ਜਾਣਾ। ਉਹ ਹਲਵਾਈ ਕਹਿੰਦਾ ਮੈਂ ਸੱਤ ਵਜੇ ਆ ਜਾਣਾ ਆ, ਤੇ ਮੈਨੂੰ ਹਲਵਾਈ ਦਾ
ਸੋਨਾਲੀਕਾ ਦੇ ਬਾਹਰ ਨਹੀਂ ਫੋਟੋਆਂ ਲੱਗੀਆਂ ਸੀਗੀਆਂ ਬਲੈਕ ਲਿਸਟ।
ਹੈ ਨਹੀਂ ਪਿੱਛੇ ਆ ਚੱਕ ਆ ਗਏ ਹੱਥ ਨਾਲ।
ਨਹੀਂ ਤੂੰ ਮੇਰੀ ਗੱਲ ਸੁਣ, ਤੂੰ ਹੱਡੀ ਕਿ ਹੁੱਡੀ ਕਢਾਉਣੀ ਆ ਆਪਣੀ ਹੈਂ?
ਯਾਰ ਉਹਦੇ
ਮੇਰੀ ਗੱਲ ਸੁਣ, ਤੇਰਾ ਜੋੜ ਜੋੜ ਨਿਕਲ ਗਿਆ, ਕਿਹੜੇ ਲਵਾ ਕੇ ਦੇਣਾ?
ਭਾਰੇ ਵੀ ਹੋ ਜਾਣੇ ਆ, ਚੱਕਣੇ ਕਿੱਦਾਂ
ਤੇਰਾ ਜੋੜ ਨਿਕਲ ਗਿਆ।
ਹੈ? ਦੇਖ ਲੈ ਚੱਕ ਕੇ ਪਾਓ ਪਾਓ ਪਾਓ। ਓਏ ਉਹ
ਲੋ ਵੀ ਇੱਥੇ ਹੁਣ ਹਲਵਾਈ ਦੀ ਜਗ੍ਹਾ ਤਿਆਰ ਕਰਤੀ ਹੈ, ਇੱਥੇ ਹਲਵਾਈ ਲਾਵਾਂਗੇ, ਇੱਟਾਂ ਰੱਖਤੀਆਂ ਭੱਠੀ ਲਾ ਕੇ, ਇੱਥੇ ਲਾਵਾਂਗੇ ਭੱਠੀ। ਇੱਥੇ ਹੁਣ ਲੈ ਕੇ ਆਏ ਇੱਟਾਂ, ਧੋਣ ਚੱਲੇ ਆ, ਧੋ ਕੇ ਤੇ ਇਹਦੇ ਵਿੱਚ ਛੋਲੇ ਭੈਣੇ ਰੱਖ ਦਿਆਂਗੇ। ਕੱਲ੍ਹ ਸਵੇਰ ਨੂੰ ਸੱਤ ਵਜੇ ਹਲਵਾਈ ਨੇ ਆ ਜਾਣਾ, ਉਹ ਫੇਰ ਛੋਲੇ ਬਣਾ ਦੇਊਗਾ ਤੇ ਕੜਾਹ, ਤੇ ਉਸ ਤੋਂ ਬਾਅਦ ਫਿਰ ਦਿਖਾਵਾਂਗੇ ਤੁਹਾਨੂੰ। ਹਲੇ ਉੱਧਰ ਪਾਣੀ ਭਰਨ ਚੱਲੇ ਆ ਤੇ ਦਿਖਾਈਏ ਨਾਲੇ ਸਾਫ਼ ਸੁਫ ਕਰਦੇ।
ਇਹਨਾਂ ਨੇ ਕਰਨੇ ਸੋਨਾਲੀਕਾ ਚ ਇੰਜਨ ਬੰਨਣੇ ਇਹਨਾਂ ਨੇ।
ਕੀ ਉਹ ਗੋਪੀ ਤੂੰ ਤੁਰਦਾ ਕਿੱਦਾਂ ਇਹ ਕਰ ਕੀ ਤੁਰੀ ਜਾਂਦਾ?
ਪਾਣੀ ਡੋਲਦਾ ਝੋਟੀ ਆਇਆ ਇਹ, ਇਹ ਝੋਟੀ ਆਇਆ।
ਉਹ ਸਾਲਾ ਗੋਪੀ ਤੁਰਦਾ ਕਿੱਦਾਂ ਓਏ?
ਕਿੱਦਾਂ ਦੱਸਦਾ, ਕਿੱਦਾਂ ਦੱਸਦਾ?
ਐ ਕਰਕੇ ਤੁਰਦਾ, ਐ ਕਰਕੇ
ਤੂੰ ਤੁਰਿਆ ਕਿਆ ਨੂੰ ਓਏ?
ਇੱਥੇ ਰੱਖਣਾ।
ਉਹ ਭਰਾਵਾ ਕੀ ਹੋ ਗਿਆ?
ਖਾਣੇ ਸਾਲਾ ਫਨ ਪੋ ਫੇਕ ਤੇ ਭਾਰ ਪੈਂਦਾ ਪਿੱਛੇ। ਓਏ ਗੋਲਡ ਵਰਗ, ਗੋਲਡ ਵਰਗ, ਓਏ ਸਟੇਟਸ ਗੋਲਡ ਵਰਗ ਤੇ ਪਾਉਂਦੇ ਆ।
ਗੋਲਡ ਵਰਗ ਦੀ ਛਾਤੀ
ਗੋਪੀ ਮੁੰਡਾ ਕਿੱਦਾਂ ਆਇਆ ਗੋਪੀ?
ਦੇਖੀ ਦੇਖੀ। ਲਓ ਵੀ ਜਿੰਨਾ ਕੁ ਸਮਾਨ ਮਿਲਿਆ ਸੀ ਆਪਾਂ ਕਰਕੇ ਚੱਲੇ ਆ ਉੱਥੇ ਰੱਖ ਕੇ ਘਰ ਨੂੰ ਹੁਣ, ਤੇ ਬਾਕੀ ਕੱਲ੍ਹ ਨੂੰ ਮਿਲਦੇ ਆ। ਵਲੌਗ ਨੂੰ ਦੇਖਦੇ ਰਹੋ, ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਮਿਲਦੇ ਆ ਕੱਲ੍ਹ ਨੂੰ। ਲਓ ਜੀ ਕਾਲਜ ਪਹੁੰਚੇ ਆ, ਸੇਵਾਦਾਰ ਪਹਿਲਾਂ ਪਹੁੰਚੇ ਹੋਏ ਨੇ। ਕਿੱਦਾਂ
ਪਹਿਲਾਂ ਫੋਨ ਚ ਆਈ ਲਾਵਾ
ਇਹਨਾਂ ਪਿੰਡ ਬੱਤੀ ਹੈ ਨਹੀਂ ਰਾਤ ਦੀ।
ਸਾਲਾ ਇਨਵਰਟਰ ਬੰਦ ਹੋ ਗਿਆ ਯਾਰ।
ਚਲੋ ਹਲਵਾਈ ਲੱਗ ਗਿਆ ਗੋਪੀ, ਉਹਨਾਂ ਨੇ ਸਵੇਰੇ ਆ ਕੇ ਲਵਾਤੇ ਸੀ। ਇਹਨਾਂ ਪਿੰਡ ਬੱਤੀ ਹੈ ਨਹੀਂ, ਇੱਥੇ ਆ ਕੇ ਫੋਨ ਚਾਰਜ ਕਰਨ ਲੱਗੇ ਹੋ। ਤੁਹਾਡਾ ਕੁਝ ਨਹੀਂ ਬਣਦਾ, ਤਰੱਕੀ ਕਰ ਲਓ।
ਹਾਂਜੀ।
ਇਹਦਾ ਹੀ ਸੇਵਾਦਾਰ ਸਵੇਰ ਦੇ ਪਹੁੰਚੇ ਨੇ ਸੱਤ ਵਜੇ ਦੇ, ਹੁਣ ਟਾਈਮ ਹੋ ਚੁੱਕਿਆ ਸਾਢੇ ਅੱਠ ਵਜੇ। ਆ ਲਓ ਜੀ ਐਨਕਾਂ ਉਣਕਾਂ ਲੈ ਕੇ, ਇਹਨਾਂ ਨੇ ਕੰਮ ਕੀ ਕਰਨੇ ਇਹਨਾਂ ਨੇ ਜਿਹੜੇ ਐਨਕਾਂ ਲੈ ਕੇ ਪਹੁੰਚੇ ਆ।
ਚੀਜ਼ ਦਾ ਹੋਣਾ ਜ਼ਰੂਰੀ ਆ।
ਹਾਂ ਇੱਥੇ ਕੜਾਹ ਤੇ ਛੋਲੇ ਬਣਨਗੇ, ਬਾਕੀ ਦਿਖਾਲਦੇ ਆ ਅੱਗੇ ਅੱਗੇ ਜਿੱਦਾਂ ਜਿੱਦਾਂ ਆਉਂਦੇ ਆ ਤੇ ਕੰਮ ਕਰਦੇ ਜਿੱਦਾਂ ਜਿੱਦਾਂ ਸਾਰੇ ਜਣੇ। ਵਲੌਗ ਪਾਵਾਂਗੇ ਕੱਲ੍ਹ ਨੂੰ ਆਊਗਾ ਵਲੌਗ। ਪਤਾ ਨਹੀਂ ਫਲੈਕਸ ਬਣ ਗਈ। ਲਾਓ ਇਹਨੂੰ ਹੁਣ, ਲਾਓ, ਹਲਾਓ ਵਾਲਾ ਲਾਓ ਬਹਿ ਗਿਆ।
ਚਲੋ ਬਾਬਾ ਜੀ ਲਾਓ ਫੇ।
ਉਹਨਾਂ ਦੀ ਗਈ।
ਆ ਲਓ ਜੀ, ਲੈਣ ਆਏ ਇਹਨੂੰ ਮੁੰਡੇ ਨੂੰ, ਨਾਲ ਆਪਾਂ ਬਕਸੂਏ ਲੈਣ ਜਾਣੀ, ਇਹਨੂੰ ਸੜਕ ਨਹੀਂ ਕ੍ਰੋਸ ਹੋਣੀ ਹੁਣ।
ਪਜਾਮਾ ਸਾਨੀਆ ਮਿਰਜ਼ਾ ਵਾਲਾ ਪਾਇਆ। ਉਹ ਆਇਆ ਭਰਾਵਾ, ਇੱਥੇ ਛਬੀਲ ਦੇ ਟਾਈਮ ਲੰਘੀ ਜਾਂਦਾ।
ਆ ਜਾ ਜਲਦੀ, ਸੜਕ ਨਹੀਂ ਕ੍ਰੋਸ ਹੋਣੀ ਹੁਣ, ਦੇਖ ਲਓ ਇੱਥੋਂ।
ਤੂੰ ਤੂੰ ਤਾਂ ਗਿਆਰਾਂ ਵਜੇ ਆਣਾ ਇੱਥੇ ਹੀ ਭੱਜਿਆ।
ਉਹ ਨਹੀਂ ਮਰ ਜਾਣਾ, ਉਹ ਮਰ ਜਾਣਾ ਹੁਣੇ।
ਭੈਣ ਨੂੰ
ਓਏ ਰੁਕ ਜਾ, ਆਇਆ ਆਇਆ, ਖੜਾ ਰਹਿ ਗਿਆ,
ਰਹਿਣ ਦੇ। ਆਲੇ ਪੂਰਾ ਕੀਤਾ ਲੈਣਾ
ਉਹ ਖੜਾ ਰਹਿ ਗਿਆ, ਛੱਡਿਆ,
ਇੱਥੇ ਕਿੱਥੇ ਕਰਾਉਣ ਦਾ ਰੋਡ।
ਉਹ ਛੱਡਿਆ। ਹੁਣ ਚੱਲੇ ਆ ਬਕਸੂਏ ਲੈਣ, ਤੇ ਉਹ ਪੋਸਟਰ ਜਿਹੜਾ ਲਾਉਣਾ ਆ ਫਲੈਕਸ, ਤੇ ਨਾਲੇ ਬਿਸਕੁਟ ਵਗੈਰਾ ਲੈਣ ਚੱਲੇ ਆ। ਉਹ ਜਿਹੜੇ ਹਲਵਾਈ ਉਹਨਾਂ ਨੂੰ ਚਾਹ ਵਗੈਰਾ ਪਿਲਾਉਣੀ ਆ,
ਇਹ ਘਰ ਦੇ ਉਂਗਲ ਫੜ ਕੇ ਤੋੜਨੇ ਵਾਲੇ ਆ
ਇੱਥੋਂ ਲੈ ਲਵਾਂਗੇ।
ਹੁਣ ਵਾਲੇ ਗਾਲੇ।
ਆ ਗਮਛਾ ਕੀ ਮੋਦੀ ਦਾ ਲੈ ਆਏ ਆ? ਆਹ ਤੇ ਇਦਾਂ ਦੇ ਪਾਇਆ ਹੁੰਦਾ ਉਹਨੇ।
ਢਿੱਡ ਤਾਂ ਸਹੀ ਆ, ਢਿੱਡ ਤਾਂ ਸਹੀ ਆ।
ਪਜਾਮਾ ਸਾਲਾ ਕਮਾਂਡੋ ਵਾਲਾ ਪਾ ਕੇ ਆਇਆ।
ਮੋਦੀ ਦੀ ਇੱਧਰ ਦਿਖਾਈ, ਇੱਧਰ ਦਿਖਾਈ।
ਤੇ ਵੀਹ ਪੀਸ ਆਏ ਲੱਗ ਜੂ ਬੋਲੇ।
ਲੱਗ ਜਾਣੇ, ਲੱਗ ਜਾਣੇ।
ਠੀਕ ਆ ਭਾਜੀ, ਛੱਡ ਕੇ ਤੈਨੂੰ। ਸਾਢੇ ਸੱਤ ਜੱਗ ਪਾ ਪੂਰੇ।
ਆਹੋ
ਇਹੀ ਕਰਦਾ ਪਾ ਦੇ, ਕਿੰਨੀ ਕਿਤੇ ਥੱਲੇ ਡਿੱਗ ਜਾਣੀ ਆ।
ਸਾਡੇ ਰਹਿੰਦੀ ਗਏ।
ਉਹ ਲਿਆ ਜਾ ਇੱਧਰ ਲਿਆ ਭਰਾ, ਅੰਦਰ ਲੈ
ਲਓ ਜੀ ਪਾ ਇਹਨੂੰ ਭਰ ਹੋਰ।
ਉਹ ਬਾਅਦ ਚ ਕਰਦਾ, ਕੋਈ ਗੱਲ ਨਹੀਂ।
ਠੰਡੀ ਹੋ ਜਾਂਦੀ ਜੀ।
ਤੂੰ ਮੈਂ ਬਲੌਗ ਜਿਹਾ ਬਣਾਉਣ ਲੱਗ ਪੈਂਦਾ ਹਰ ਵਾਰੀ ਦੀ ਗੱਲ ਦਾ ਹਾਸਾ ਹੀ ਉਹਦਾ। ਕੀ ਨਿਆਣੇ ਜਿਹਨੂੰ ਤੁਸੀਂ ਫੋਨ ਦਿੱਤਾ ਆ, ਕੀ ਕਰਦੇ ਕਿੱਥੇ ਆ?
ਉਹ ਕਰਨ ਕਿੱਥੇ ਕਰਨ ਦੇ ਕਰਨ। ਜੇ ਇੱਕ ਵੀ ਦਾਣਾ ਥੱਲੇ ਡਿੱਗੇ ਚਪੇੜ ਇਧਰੋਂ ਪੈਣੀ ਹੈ ਤੈਨੂੰ, ਮੈਂ ਪਹਿਲਾਂ ਹੀ ਦੱਸਦਾ ਵਾਂ।
ਗਿੱਚੀ
ਇੱਧਰ ਇੱਧਰ ਗਲਾ ਘੁੱਟ।
ਉਹ ਤੂੰ ਹੀ ਉਹ ਮੂੰਹ ਕਰ ਲੋ ਪੋਰੀ ਦਾ ਘੁਮਾ ਲਓ ਮੂੰਹ।
ਚੱਲ ਚੱਲ,
ਕਿੱਦਾਂ ਅੰਕਲ ਜੀ? ਦੁਬਾਰਾ ਚਾਰ ਹੋ ਗਏ ਨਾ?
ਮੈਨੂੰ ਨਹੀਂ ਪਤਾ,
ਉਹ ਤੇਰੇ ਥੱਪੜ ਪੈਣਾ ਸਾਲਾ, ਚਾਰ ਆ।
ਮੈਂ ਨਹੀਂ ਗਿਣੇ।
ਉਹ ਮੈਨੂੰ ਆਪ ਨਹੀਂ ਪਤਾ ਹੈਗਾ ਕਿਉਂ ਜੀ ਕਿੰਨੇ ਹੋਏ।
ਜ਼ਿਆਦਾ ਖੰਡ ਹੋ ਗਈ ਕੜਾਹ 'ਚ, ਤੇਰੇ ਜੁੱਤੀਆਂ ਪੈਣੀਆਂ। ਮੈਨੂੰ ਨਹੀਂ ਪਤਾ,
ਚਾਰ ਸੀ ਯਾਰ।
ਮੈਨੂੰ ਨਹੀਂ ਪਤਾ,
ਹੁਣ ਉਹ ਬਲੌਗ ਜਿਹਾ ਬਣਾਉਣ ਲੱਗ ਪੈਂਦਾ, ਸਾਰਾ ਹੀ ਉਹ ਉਹ ਕਰ ਦਿੰਦਾ। ਉਹ ਮੈਨੂੰ ਨਹੀਂ ਪਤਾ ਉਹ ਚਾਰ ਸੀਗੇ ਪੰਜ ਸੀਗੇ
ਮੈਨੂੰ ਨਹੀਂ ਪਤਾ,
ਯਾਰ। ਤੂੰ ਮੈਂ
ਮੈਨੂੰ ਸੱਚੀ ਨਹੀਂ ਪਤਾ। ਉਹਨੂੰ ਪੁੱਛ ਵਿਸ਼ਾਲ ਨੂੰ।
ਹੋਇਆ
ਹਲਵਾਈ ਕੋਲੋਂ ਗਾਲਾਂ ਪੈਣੀਆਂ ਤੇਰੇ।
ਉਹ ਯਾਰ ਉਹ ਥੱਪੜ ਮਾਰਨ ਵਾਲੇ ਹੋਏ ਸਾਲੇ ਦੇ ਸਰਪੰਚ ਦੇ ਮੁੰਡੇ ਦੇ। ਤੂੰ ਆ ਕੇ ਗਿਣਤੀ ਭੁਲਾ ਕੇ ਚੱਲ ਗਿਆ ਸਾਨੂੰ।
ਉਹ ਤੇ ਗਿਣਤੀ ਭੁੱਲ ਗਿਆ ਅੰਕਲ ਨੇ ਸਾਢੇ ਸੱਤ ਜੱਗ ਗਏ ਸੀ ਪਾਉਣ ਨੂੰ, ਮੈਨੂੰ ਨਹੀਂ ਪਤਾ ਕਿੰਨੇ ਹੋਏ ਆ।
ਚਾਰ ਆ, ਪੰਜ ਆ, ਉਹ ਪੰਜ ਆ। ਮੈਨੂੰ ਪਤਾ ਲੱਗ ਗਿਆ, ਮੈਨੂੰ ਚੇਤਾ ਆ ਗਿਆ।
ਚੇਤਾ ਆ ਗਿਆ ਆ। ਹੁਣ ਆਏ ਆ ਜਲੰਧਰੋਂ, ਦੇਖ ਲਓ ਨੌ ਵਜੇ, ਤੇ ਇੱਥੇ ਆ ਕੇ ਵੀ ਚਾਹ ਹੀ ਪੀ ਜਾਂਦੇ ਆ।
ਓਏ ਇਹਦਾ ਫੋਨ ਤੋੜ, ਇਹਦਾ ਫੋਨ ਤੋੜ, ਪਹਿਲਾਂ ਇਹਦਾ ਫੋਨ ਤੋੜ।
ਇੱਥੇ ਵੀ ਆ ਕੇ ਚਾਹ ਬਿਸਕੁਟ ਹੀ ਮੰਗੀ ਜਾਂਦੇ ਆ।
ਤੋੜ। ਓਏ
ਇੱਥੇ ਆ ਕੇ ਵੀ ਚਾਹ ਬਿਸਕੁਟ ਹੀ ਮੰਗੀ ਜਾਂਦੇ। ਜਨਰੇਟਰ ਨਾਲ ਟਾ ਦੀ ਸਾ।
ਉਹ ਡੀਜ਼ਲ ਵੀ ਲਿਆਓ ਸਾਲਿਓ।
ਪਾਣੀ ਦੇ ਫਾਇਦੇ ਤੇ ਨੁਕਸਾਨ ਦੱਸਣ ਲੱਗੇ ਹੁਣ ਜਨਰੇਟਰ 'ਚ ਪਾਉਣ ਦੇ।
ਪਿਛਲੀ ਵਾਰੀ ਚੌਧਰੀ ਨੇ ਪਾਇਆ ਨਹੀਂ ਸੀ।
ਪਿਛਲੀ ਵਾਰੀ ਪਾਇਆ ਨਹੀਂ ਸੀ, ਕਹਿੰਦੇ ਕੰਮ ਖਰਾਬ ਹੋ ਗਿਆ ਸੀ, ਗਰਮ ਹੋ ਗਿਆ ਸੀ। ਮੁੰਡੇ ਦੇਖ ਨਹੀਂ ਰਹੇ, ਥੋੜੀ ਲਾਈਟ ਵਧਾ ਕੇ ਦਿਖਾਈਏ।
ਕੀ
ਹਾਂ ਦੇਖ ਗਿਆ ਦੇਖ ਗਿਆ। ਤੇ ਇਹਨਾਂ ਨੇ ਸਮਾਨ ਸਮੂਨ ਇੱਥੇ ਭਾਂਡੇ ਆ ਤਿਆਰੀ ਕਰ ਲਈ ਆ ਧੋਣ ਦੀ। ਅਸੀਂ ਉਧਰ ਗਲਾਸ ਕੋਈ ਨਹੀਂ ਰੱਖਿਆ ਆ, ਉਹ ਇਹਦਾ ਖੰਡ ਕੱਢ ਕੇ ਪਿੰਡ ਨੂੰ ਲੈ ਕੇ ਚੱਲਾ।
Chaudhary ਲਿਆ ਤੇਰਾ ਮੂੰਹ ਦਵਾਵਾ।
ਲਓ ਵੀ ਡੀਜੇ ਲੱਗ ਚੁੱਕੇ ਆ ਉਧਰ, ਖੰਡ ਘੁਲ ਗਈ ਆ, ਸੇਵਾਦਾਰ ਹੁਣੀ ਵਿੱਚ ਬਰਫ਼ ਪਾ ਰਹੇ ਆ।
ਮੈਂ ਵੀ ਪਾਈ, ਮੈਂ ਵੀ ਮੈਂ ਵੀ ਪਾਈ ਇੱਧਰ, ਮੈਂ ਵੀ ਪਾਈ ਆ।
ਤੂੰ ਵੀ ਬਾਈ? ਅੱਛਾ ਤੂੰ ਵੀ ਬਾਈ।
ਉਹ ਬਰਫ ਹੀ ਬਰਫ ਗਈ
ਐ ਤੂੰ ਤਾਂ ਬਹੁਤ ਜੱਚਦਾ ਮੈਂ ਅੱਜ।
ਸੋਹਣੀ ਲੱਗਦੀ, ਸੋਹਣੀ ਸੋਹਣੀ ਲੱਗਦੀ, ਸੋਹਣੀ।
ਸੋਹਣੀ। ਉਹ ਵਿੱਚ ਛੱਡਦਾ ਉਹਦੇ ਢੱਕਣ। ਇਹ ਚ ਪਾਣੀ ਕਿੰਨਾ ਭਰਿਆ? ਬਹੁਤ ਠੀਕ ਆ। ਤਾਂ ਓਏ ਸਹੀ ਦੱਸਦਾ, ਸਹੀ ਲੱਗਦਾ ਸਾਲਿਆ ਪੂਰਾ, ਸਹੀ ਲੱਗਦਾ ਐ, ਭਗਤ ਸਿੰਘ ਹੀ ਲੱਗਦਾ, ਸਹੀ ਲੱਗਦਾ। ਇੱਧਰ ਦੇਖ, ਭਗਤ ਸਿੰਘ ਲੱਗਦਾ ਪੂਰਾ, ਭਗਤ ਸਿੰਘ ਪੂਰਾ, ਭਗਤ ਸਿੰਘ ਲੱਗਦਾ। ਕੰਮ ਵੀ ਕਰ ਲੋ ਕੋਈ, ਓਏ ਕੰਮ ਵੀ ਕਰ ਲੋ ਕੋਈ। ਗੁਲਸ਼ਨ ਜੀ ਐਲਡਰ ਲੱਗ ਰਹੇ ਆ, ਬਾਕੀ ਤਾਂ ਕੋਈ ਨਹੀਂ। ਤੁਰਨੇ ਵਾਲਾ ਪਰਲਾ ਸੀ। ਤੁਸੀਂ ਕਿੱਦਾਂ ਖੜੇ ਆ? ਸੇਵਾ ਸੁਵਾ ਕਰੋ ਜਾ ਕੇ। ਕਰ ਲਈ ਕਰ ਲਈ, ਬਸ ਤਿਆਰੀ ਆ ਹੁਣ। ਛੋਲੇ ਰੈਡੀ ਹੋਣ ਤੋਂ ਬਾਅਦ ਫਿਰ ਅਰਦਾਸ ਕਰਾ ਕੇ ਤੇ ਕਰੀਏ ਸਟਾਰਟ।
ਯਾਰ ਸਾਰੇ ਕਦੇ ਖੋਲਣੇ ਹੈਗੇ ਆ। ਓਏ ਉੜ ਜਾਣੇ, ਉੜ ਜਾਣੇ ਮਾਮਾ, ਰਹਿਣ ਦੇ।
ਸੇਮ ਸੇਮ ਉਹ ਤੇਰੇ ਵਰਗਾ ਹੀ ਆ ਪੂਰਾ ਉਹ।
ਦੇ ਬਸ ਲਿਫਾਫੇ ਚ ਕੱਢ ਕੇ ਰੱਖ ਦੇ।
ਲਾਲੂ ਪ੍ਰਸਾਦ ਯਾਦਵ।
ਲਾਲੂ ਪ੍ਰਸਾਦ।
ਨਹੀਂ ਜੀ, ਕਾਂਗਰਸ ਵਾਲੇ ਆ।
ਕੀ ਕਾਂਗਰਸ ਵਾਲੇ ਆ?
ਆ ਦੇ
ਇਹ ਬੀਜੇਪੀ ਵਾਲੇ ਆ।
ਲੈ
ਵੋਟ ਪਤਾ ਕਿੰਨੇ ਵਜੇ ਅਗਲੇ ਨੇ?
ਹਾਂਜੀ ਭਾਈ, ਇਹਨੂੰ ਭਾਈ ਚੰਨੀ ਐ ਚੰਨੀ ਕਰਦਾ ਮਸਲੇ ਹੱਲ।
ਇਹਨੂੰ ਭਾਈ ਉਹ ਮਿੱਠੀ ਨੂੰ ਭਾਈ, ਮਿੱਠੀ ਨੂੰ।
ਕਹਿੰਦੇ ਚੰਨੀ ਚੰਨੀ ਤੇਰਾ ਤਾਇਆ ਲੱਗਦਾ।
ਸਭ ਥਾਈਂ ਹੋਏ ਸਹਾਇ। ਦਸਾਂ ਪਾਤਸ਼ਾਹਾਂ ਤੋਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਠ ਦਰ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਬੋਲਣਾ ਜੀ। ਆਪ ਜੀ ਦੇ ਪੰਜ।
ਆ ਗਲਾਸ ਦਾ ਕੀ ਹਾਲ ਹੋ ਗਿਆ ਜੀ, ਦੇਖਿਓ ਦਾ।
ਵਾਹਿਗੁਰੂ ਜੀ ਜਲ ਛਕੋ, ਠੰਡੀ ਮਿੱਠੀ ਜਲ ਛਕੋ।
ਓਏ ਆ ਦੇ, ਇਹ ਕੀ ਆ?
ਮੇਰੇ ਕੰਮ ਮੈਂ ਦੋ ਕੁ ਗਲਾਸ ਪਹਿਲੇ ਵੱਧ ਲਿਆਇਆ ਗੁਰਦੁਆਰੇ ਤੋਂ, ਮੈਨੂੰ ਪਤਾ ਤੇਰਾ ਕੰਮ ਹੋਣਾ।
ਗੋਪੀ ਭਾਈ।
ਦੋ ਕੁ ਬਾਬੇ ਨੇ ਛੱਪੜ ਪਾਏ ਆ।
ਲਓ ਬਈ, ਕਹਿੰਦੇ ਮੱਖੀਆਂ ਆ ਗਈਆਂ ਆ ਤੇ ਹੁਣ ਛਬੀਲ ਕਰਤੀ ਬੰਦ। ਧੂਫਾ ਲਾਏ ਖੜੇ ਹੋਏ ਆ ਯਾਰ ਹੁਣੀ।
ਪੋਸਟਪੋਨ ਹੈ ਜਦ ਤੱਕ ਛੇ ਤਰੀਕ ਵਾਲੀ ਛਬੀਲ ਥੋੜੀ ਦੇਰ ਲਈ ਪੋਸਟਪੋਨ ਆ।
ਛਬੀਲ ਹੁਣ ਬੰਦ ਕਰਤੀ ਆ, ਮੱਖੀਆਂ ਬਹੁਤ ਜ਼ਿਆਦਾ ਆ ਚੁੱਕੀਆਂ। ਭਾਈ ਹੁਣੀ ਬੈਠੇ ਹੋ ਇੱਥੇ,
ਅਸੀਂ ਧੂਪ ਦਾ ਇੰਤਜ਼ਾਮ ਕਰਨੇ ਆ ਇੱਥੇ ਬੈਠੇ। ਧੂਪ ਉਹ ਦੇਖੋ ਕਿੰਨਾ ਧੂਪ ਧੂਪ ਕਰ ਦਿੱਤਾ ਸਾਰੇ ਪਾਸੇ।
ਗੋਪੀ ਸੇਵਾਦਾਰ।
ਢੱਕਦੇ ਨੇ ਢੱਕਦੇ ਨੇ ਗਿਰੀ ਜਾਂਦੇ, ਢੱਕਦਾ ਕੋਈ ਲੈ
ਢੱਕਣਾ ਕਿਹੜੇ ਆ, ਨਾਲ ਹੀ ਤਾਂ ਲੜ ਜਾਂਦੀਆਂ। ਮੱਖੀਆਂ ਹੀ ਮੱਖੀਆਂ ਹੋਈਆਂ ਪਈਆਂ ਆ, ਅੱਤ ਪੂਰੀ ਹੋਈ ਪਈ ਆ। ਇੱਧਰ ਜਾ ਓਏ, ਆਦੇ ਵੀਡੀਓ ਬਣਾਈਏ, ਵੀਡੀਓ ਬਣਾਈਏ। ਥੋੜੀ ਦੇਰ ਬਾਅਦ ਕੰਟੀਨਿਊ ਕਰਦੇ, ਛਬੀਲ ਰਗੜਾ ਵੀ ਲਾਵਾਂਗੇ, ਉਹ ਵੀ ਦਿਖਾਵਾਂਗੇ ਤੁਹਾਨੂੰ। ਤੇ ਭਾਈ ਹੁਣਾਂ ਤੇ ਬਾਕੀ ਦੇਖਦੇ ਅੱਗੇ।
ਪਾਣੀ ਪੀਆਈਏ ਠੰਡਾ।
ਭਾਈ ਕਦੋਂ ਸਟਾਰਟ ਕਰਨੀ ਫਿਰ?
ਗਈਆਂ ਮੱਖੀਆਂ ਕੱਲ ਨੂੰ ਟੈਂਟ ਪੱਟ ਲਓ ਉਧਰੋਂ, ਹੋਰ ਕਿਤੇ ਲਾ ਲਓ ਟੈਂਟ।
ਚਲੋ ਠੀਕ ਆ, ਜਿੱਦਾਂ ਹੀ ਰਗੜਾ ਲੱਗਦਾ ਹੋਵੇ ਤੁਹਾਨੂੰ ਮਿਲਦੇ ਆ ਅੱਗੇ। ਤੇ ਜਦੋਂ ਛਬੀਲ ਸਟਾਰਟ ਕਰਨੀ ਦੁਬਾਰਾ ਫਿਰ ਦੇਖ ਮਿਲਦੇ ਹੁਣ ਤੁਹਾਨੂੰ, ਵੀਡੀਓ ਅੱਗੇ ਬਣਾਉਂਦਾ ਫਿਰ। ਬੋਤਲਾਂ ਭਰਨ ਡਿਓ, ਬੋਤਲਾਂ ਭਰਨ। ਲਓ ਬਈ, ਘੰਟਾ ਰੁਕਣ ਤੋਂ ਬਾਅਦ ਦੁਬਾਰਾ ਸਟਾਰਟ ਕਰਤਾ। ਹੁਣ ਮੱਖੀਆਂ ਸਾਰੀਆਂ ਗਈਆਂ, ਧੂੰਆਂ ਲਾਇਆ ਇੱਥੇ ਸਾਰਾ। ਦੁਬਾਰਾ ਹੁਣ ਸਟਾਰਟ ਕਰਨ ਲੱਗੇ ਆ ਡੀਜੇ ਡੂਜੇ।
ਗਾਣੇ ਲਾਓ ਜੀ,
ਗਾਣੇ ਲਾਓ ਗਾਣੇ। ਦੁਬਾਰਾ ਰਸ਼ ਹੁਣ ਪਊਗਾ ਦੁਬਾਰਾ, ਫਿਰ ਸਟਾਰਟ ਕੀਤਾ ਹੁਣ ਦੁਬਾਰਾ। ਘੰਟਾ ਲੱਗ ਗਿਆ ਸਾਨੂੰ ਇੱਥੇ ਹੀ। ਚਲੋ ਸੇਵਾਦਾਰੋ, ਖਿੱਚੋ ਕੰਮ
ਖਿੱਚੋ ਖਿੱਚੋ ਗਾਣੇ। ਇੱਟ ਚੱਕੀ ਇੱਟ
ਚੰਗੀ ਤਰ੍ਹਾਂ ਘੋਟ
ਲਿਆਓ ਇਹ ਕੋਟਾ ਮੈਂ
ਜਿਆਦੀ ਜਿਆਦੀ।
ਸਾਰੇ ਸਾਰੇ ਬਾਹਰ ਜਾਓ ਯਾਰ, ਸਾਰੇ ਇੱਥੇ ਨਾ ਆਇਓ ਯਾਰ, ਛਬੀਲ ਦਾ ਵੀ ਕੰਮ ਕਰੋ।
ਗੁਰੀ ਯਾਰ ਬਾਹਰ ਮੜਾ ਬਾਹਰ ਵੇਖੋ।
ਐ ਦੁਬਾਰਾ ਕਹਿੰਦੇ ਹੋ ਗਿਆ ਤਿਆਰ। ਚੋਬਰ ਦਿਖਾਈ ਦਾ ਬੜਾ ਉਹ। ਲੈ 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 ਲੈ,
ਚੋਬਰ ਚੋਬਰ ਡਰ ਗਿਆ, ਸ਼ਰਮਾ ਗਈ ਸ਼ਰਮਾ।
ਹੁਣ ਲੱਗੇ ਚੋਬਰ।
ਬਣਾਤੀ ਅਗਲੇ ਨੇ ਬਣਾਤੀ। ਕਿੰਨਾ ਟਾਈਮ ਲੱਗੂ ਭਾਜੀ?
ਬਸ ਤਿਆਰ ਆ, ਤੁਸੀਂ ਬੋਂਗੇ ਹੋਣ ਨੂੰ ਸੈੱਟ ਹੋ ਬਸ। ਉਹਦੀ ਤੈਨੂੰ ਮੂੰਹ ਪਾਉਣਾ।
ਲਓ ਜੀ, ਲਾਸਟ ਹੀ ਆ ਬਸ ਟੱਬ, ਉਸ ਤੋਂ ਬਾਅਦ ਖਤਮ ਹੀ ਆ ਸਭ ਕੁਝ। ਹੁਣ ਰਗੜਿਆ ਤਿਆਰ ਹੋਣ ਡਿਆ ਸਮਾਨ ਅੰਦਰ, ਤੇ ਉਹੀ ਬਸ ਪੀਵਾਂਗੇ ਥੋੜੇ ਟਾਈਮ ਨੂੰ। ਧਮੋੜੀ ਲੜ ਚੁੱਕੀ ਪੈਰ ਤੇ, ਧਮੋੜੀਆਂ ਬਹੁਤ ਹੋ ਗਈਆਂ ਆ, ਵਾਧੂ ਹੋ ਗਈਆਂ ਆ। ਲਓ ਵੀ ਸਮਾਪਤੀ ਇਹਦੇ ਹੋ ਗਈ ਆ। ਹੁਣ ਸ਼ਰਦਾਈ ਇੱਧਰ ਬਣਦੀ ਜਿਹੜੀ ਉਹ ਬਣ ਚੁੱਕੀ ਆ, ਤੇ ਭਾਂਡੇ ਭੁੰਡੇ ਧੋਵਾਂਗੇ, ਨਾਲ ਸ਼ਰਦਾਈ ਪੀਵਾਂਗੇ। ਸ਼ਰਦਾਈ ਪੀਵਾਂਗੇ ਹਨਾ? ਚਲੋ ਚੱਲੀਏ।
ਆਹੋ ਪੀਵਾਂਗੇ ਪੀਵਾਂਗੇ ਪੀਵਾਂਗੇ।
ਹਾਂਜੀ ਹਾਂਜੀ, ਚੱਲ ਆਇਆ, ਉੱਧਰ ਹੀ ਆਇਆ ਦੁਬਾਰਾ, ਉੱਥੇ ਖਿੱਚਣੀ ਆਇਆ, ਅੰਦਰ ਖੇਡਣ ਨਹੀਂ, ਬਾਹਰ ਆ ਉੱਥੇ।
ਇੱਧਰ ਨਹੀਂ
ਉੱਥੇ ਤਾਂ ਆ ਇਕੱਲੇ ਇਕੱਲੇ ਦੋਨੇ ਖਿੱਚਦੇ ਆਪਾਂ। ਆਇਆ ਸੋਹਣਾ ਨਾਲ ਵੀ ਖਿਚਾਨੇ ਤੇਰੀ ਸੋਹਣਾ।
ਸੋਨਿਆਂ ਨਾਲ ਖਿੱਚਦੇ ਆ।
ਕਿੱਦਾਂ ਕਲਿੱਪ ਬਣਾਉਣੇ ਆ? ਬਣਾ ਦਿੰਦੇ ਆ, ਇੱਥੇ ਹੀ ਬਣਾਵਾਂਗੇ, ਘੈਂਟ ਜਿਹੇ ਬਣਾਵਾਂਗੇ। ਠੀਕ ਆ ਜੀ, ਠੀਕ ਆ ਜੀ।
ਇਹ ਤਾਂ ਦੋ ਸੌ ਰੁਪਏ ਫੜੇ ਤਾਂ ਬਲੌਗ ਵੇ ਪਾਉਣਾ।
ਸੇਵਾ ਮੁੰਡਿਆਂ ਨੇ ਬਹੁਤ ਕੀਤੀ ਆ। YouTube ਤੇ ਵਲੌਗ ਦੇਖਣਾ, ਠੀਕ ਆ?
Hi guys, please follow me on Instagram.
ਇਹ ਕਿਹੜੀ ਗੱਲ ਹੋਈ, ਆਪਣੀ ਪ੍ਰਮੋਸ਼ਨ ਆਪ ਹੀ।
ਉਹ ਪਾਉਣੀ ਐ, ਇਹ ਕਲਿੱਪ ਕੱਟਣੀ ਨਹੀਂ।
ਉਹ ਪਾਲ, ਤੂੰ ਕੀ ਮੁੰਡੇ ਤੇ ਗੁੱਸਾ ਕਰੀ ਜਾਣਾ ਓਏ ਯਾਰ, ਤੂੰ ਤੰਗ ਕਰਦਾ ਮੁੰਡੇ ਨੂੰ।
ਵੀ ਤੋਂ ਲੈਂਦੇ ਆ
ਸਿਰ ਠੰਡਾ ਕਰ ਪਹਿਲਾਂ।
ਮੁੰਡੇ ਨੂੰ ਨੀ, ਵਿਸ਼ਾਲ ਭੱਟੀ ਦੇ ਭਰਾ ਨੂੰ।
ਪਾਣੀ ਪਾ ਦੇ, ਪਾਣੀ ਪਾ,
ਓਏ
ਚੱਲ
ਪਾਣੀ ਪਾ,
ਓਏ, ਮੁੰਡੇ ਨੂੰ ਨੀ, ਵਿਸ਼ਾਲ ਭੱਟੀ ਦੇ ਵੱਡੇ ਭਰਾ
ਤੂੰ ਦੇ ਲੈ ਨਾਤੀ।
ਪਾਣੀ ਪਾ, ਪਾਣੀ ਪਾ।
ਨੂੰ। ਵਿਸ਼ਾਲ ਭੱਟੀ ਆਦੇ ਭਰਾ ਦੇ ਵਾਲੀ ਮੁੰਡਾ ਦੇ।
ਇੱਧਰ ਰਗੜਾ ਤਿਆਰ ਹੋ ਰਿਹਾ, ਅਜੇ ਤੱਕ ਤਿਆਰ ਹੀ ਨਹੀਂ ਹੋਇਆ, ਦੋ ਘੰਟੇ ਹੋ ਗਏ।
ਹਾਂ, ਗਿੱਲੀ ਨਹੀਂ, ਦੂਜੀ ਨਹੀਂ ਪੈਣੀ, ਸੁੱਕੀ ਪੈਣੀ ਹੈ।
Chaudhary ਕਹਿੰਦਾ ਮੈਂ
ਸਾਡੀ ਮੇਨ ਇੱਕ ਹੋਰ ਜੀ।
ਲਓ ਜੀ, ਭਾਂਡੇ ਧਵਾ ਕੇ ਰਦਾ ਕੇ ਇੱਥੇ ਪਹੁੰਚ ਗਏ ਆ। ਹੁਣ ਲਾਈਏ ਇੱਥੇ ਭਾਂਡੇ। ਸੇਵਾਦਾਰ ਸਾਹਿਬ, ਸੇਵਾਦਾਰ ਸਾਹਿਬ ਪਹੁੰਚੇ ਨੇ, ਹੁਣ ਤੋਂ ਇੱਥੇ ਲਾਉ ਹੋਣਗੇ। ਚਲੋ ਕਰੋ ਸੇਵਾ, ਆਪਾਂ ਖੜ ਜਾਣਾ ਬਸ।
ਕਰ
ਅੱਧਾ ਟੱਬ ਸ਼ਰਦਾਈ ਬਣਾਤੀ ਆ, ਪੀਣੀ ਕਿ ਨਹੀਂ? ਨਹੀਂ ਤੂੰ ਪੀਣੀ ਵੇ? ਤਿਆਰੀ ਆ।
ਕੀ ਗੋਪੀ, ਚੀਅਰਸ ਕਰਨੀ, ਚੀਅਰਸ। ਕੀ
ਸ਼ਰਧਾਈ ਦਾ ਲੰਗਰ ਵੀ
ਚੀਅਰਸ ਕਰਨੀ।
ਚੇਅਰ ਚੇਅਰ ਕਰਨਾ ਆ ਲੈਂਦੇ।
ਬਹੁਤ ਘੈਂਟ ਆ, ਬਹੁਤ ਘੈਂਟ।
ਸਹੀ ਗੱਲ ਆ, ਸਹੀ ਗੱਲ ਆ।
ਓਏ ਫੜਨ ਲੱਗਾ ਸੀ। ਇੱਧਰ ਇੱਧਰ
ਆ ਲੈ ਸੌਂਗ ਸੌਂਗ ਸੌਂਗ। ਸਕੀ ਬਹਿ ਜਾ ਵਿੱਚ।
ਬਈਆ ਵਿੱਚ, ਬਈਆ ਵਿੱਚ।
ਪੀਣੀ। ਓ ਗੋਪੀ, ਉਹਨੂੰ ਪਾ ਦੇ ਓਏ।
ਚੇਅਰ ਕਰ ਲਾ ਲੈ,
ਓ ਲੋ ਇਧਰ ਆ। ਚੀਅਰਸ। ਪੀਣੋ ਹੁਣ, ਘਰੇ ਜਾ ਕੇ ਦੱਸਿਓ ਕਿੱਦਾਂ ਹੈ।
ਘਰ ਜਾ ਕੇ ਦੱਸੀ ਮੰਮੀ ਇੱਥੇ ਤਾਂ ਦੁੱਧ ਵੀ ਪੀ ਕੇ ਆਏ ਕੁਛ। ਕਿੱਦਾਂ ਦੀ ਆ ਹੁਣ ਦੱਸੋ,
ਨਹੀਂ ਪਾਇਆ ਭਰਾਵਾ।
ਕਿੱਦਾਂ ਦੀ ਓਏ?
ਬ੍ਰਹਮੀ ਡੋਲ ਕੇ ਭਰੀ ਜਾਂਦੇ ਆ।
ਉਹ ਚਾਬੀ ਦੀ ਸੁੱਕ ਕਿੱਥੇ ਗਿਆ? ਸੁੱਕ ਚਾਬੀ ਦੀ ਓਏ।
ਲੋ ਵੀ ਸਰਦਾਈ ਵਾਧੂ ਆ ਕਹਿੰਦੇ, ਹੁਣ ਬੋਤਲਾਂ ਹੀ ਪਵਾਉਣ ਲੱਗੇ ਮੁੰਡੇ।
ਕਿੱਥੇ ਆਣਾ?
ਆਹ ਦੇਖੋ ਤਾਂ ਬੋਤਲਾਂ ਹੀ ਪਵਾਉਣ ਡੇ ਆ ਸਾਰੇ ਬਹੁਤ।
ਸਾਰੇ ਬੋਤਲਾਂ ਪਾਉਂਦੇ, ਤੂੰ ਤੂੰ ਕੀ ਬੋਕਲ ਚ ਪਾਉਣੀ?
ਮੈਂ
ਚਾਬੀ ਵਿੱਚ ਹੀ ਆ ਦੇਖ। ਨਹੀਂ ਨਹੀਂ,
ਆ ਦੋ ਬੋਤਲਾਂ ਗੋਛੜੀ ਉਹ ਦੇ ਬ੍ਰਹਮੀ ਡੋਲੀ ਜਾਂਦੀ, ਉਹ ਦੇਖਿਓ।
ਸਾਡਾ ਸਰੀਰ ਵੱਡਾ ਆ, ਸਾਨੂੰ ਲੈ ਕੇ ਜਾਣੀ ਪੈਂਦੀ ਆ।
ਨਵੀਂ ਚਾਬੀ ਰੱਖਣੀ ਗੁਰੀ।
ਜਦੋਂ ਮਹਿੰਗੀ ਚੀਜ਼ ਮਿਲ ਜਾਏ ਨਾ, ਫਿਰ
ਓਏ ਅੜਾ ਤੂੰ
ਆਹੋ,
ਸਸਤੀ ਦਾ ਮੁੱਲ ਨਹੀਂ ਪੈਂਦਾ ਹੁੰਦਾ।
ਪੂਣੀ ਅੜਾ।
ਕਿੱਦਾਂ ਕਿੱਦਾਂ?
ਜਦੋਂ ਮਹਿੰਗੀ ਚੀਜ਼ ਮਿਲ ਜਾਏ ਨਾ, ਫਿਰ ਸਸਤੀ ਦਾ ਮੁੱਲ ਨਹੀਂ ਪੈਂਦਾ।
ਇਹ ਤਾਂ ਗੱਲ ਹੈ ਗੁਲਸ਼ਨ।
ਗੋਂਦੇ ਤੂੰ ਵੀ ਨੀ ਲੱਗਾ।
ਤੂੰ ਵੀ ਲੈ ਜਾ।
ਆ ਦੇਖ ਇੱਧਰ।
ਆਏ ਦੋ ਬੋਤਲਾਂ।
ਉਹ ਸਾਲਿਆ ਰੁਕ ਜਾ, ਭਰ ਲੈਣ ਦੇ।
ਛਬੀਲ ਡੇ ਮੁੱਕ ਗਿਆ। ਚੰਗਾ ਫੇ ਭਾਂਡੇ ਧਵਾ ਤੇ ਛੱਡ ਤੇ ਜਿੰਨੇ ਹੋ ਗਏ, ਇੱਕ ਪਤੀਲਾ ਰਹਿ ਗਿਆ ਸਿਰਫ, ਧਵਾ ਲਓ ਤਾਂ ਨਾ।
ਸਮਾਪਤੀ। ਦਵਾ ਦਵਾ ਤੇ ਭਾਂਡੇ
ਚੰਗਾ ਗੁਲਸ਼ਨ, ਇਹਨੇ ਜਾਣਾ ਕਿੱਥੇ? ਜਾਣਾ ਰਿਸ਼ਤੇਦਾਰਾਂ ਦੇ।
ਬਸ ਆ ਦੋ ਰਹਿ ਗਏ, ਦੋ ਛੱਡੇ।
ਚੰਗਾ ਓਏ, ਉਹ ਦੇ ਉਹ ਟੈਂਕਰ ਧੋਈ ਜਾਂਦਾ।
ਉਹ ਗੁਰੀ ਲਾ ਮਾੜਾ, ਗੁਰੀ ਇੰਨਾ ਟੋਪੀ ਪਾਈ ਜਾਣਾ।
ਚੰਗਾ ਫਿਰ, ਆਹ ਦੇ ਦੋ ਬੋਤਲਾਂ ਦਿਖਾ, ਦੋ ਨੇ ਫੜੀਆਂ, ਦੋ ਨੇ। ਪ੍ਰਿੰਸ ਉਧਰ, ਪ੍ਰਿੰਸ ਉਧਰ ਗਿਆ।
ਇੱਕ ਡਰਾਈਵਰ ਦੀ ਆ।
ਅੱਛਾ ਅੱਛਾ, ਚੰਗਾ ਫਿਰ।
ਚਲੋ ਚੰਗਾ, ਕੱਲ ਮਿਲਦੇ ਆ।
ਮੁੱਕ ਗਿਆ ਛਬੀਲ ਡੇ, ਚਲੀਏ ਘਰ ਨੂੰ ਹੁਣ।
ਚੰਗਾ ਲੱਕੀ।
ਚੰਗਾ ਜੀ, ਬਾਏ। ਲਾਈਕ ਕਮੈਂਟ ਕਰ ਦਿਓ ਵਲੌਗ ਨੂੰ। ਬਾਏ।